ਚੱਬੇਵਾਲ ਨੂੰ ਲੈ ਗਏ ਨੇ ਤਿਤਲੀ ਬਣਾ ਕੇ, ਡਰਾ ਕੇ। ਐਨ ਉਸੇ ਤਰਜ਼ ਦੇ ਉੱਤੇ ਇਹਨਾਂ ਨੂੰ ਗੋਲਡੀ ਨੂੰ ਸੰਗਲ ਪਾਇਆ ਉਹਦੇ ਗਲ 'ਚ, ਇਨਕੁਆਇਰੀਆਂ ਦਾ ਰੱਸਾ ਪਾ ਕੇ ਉਹਨੂੰ ਧੱਕੇ ਨਾਲ ਲੈ ਕੇ। ਵਰਨਾ ਜਿਹੜਾ ਬੰਦਾ 2-3 ਦਿਨ ਪਹਿਲਾਂ ਸਾਡੀ ਸਪੋਰਟ ਕਰ ਰਿਹਾ, ਉਹ ਕਿਉਂ ਜਾਊਗਾ? ਦੱਸੋ ਕੀ ਟੌਰਚਰ ਹੋਇਆ ਜੀ? ਐਮਐਲਏ ਬਣਾਉਣਾ ਟੌਰਚਰ ਆ ਉਸ ਨੂੰ? ਪਾਰਟੀ ਸਿਰਫ ਇਸ ਕਰਕੇ ਗੋਲਡੀ ਨੂੰ ਟਿਕਟ ਦੇ ਦੇ ਕਿ ਉਹਨੂੰ ਇਹ ਸੀਟ ਹਾਰ ਜਵੇ, ਇਸ ਕਰਕੇ ਉਹਦੀ ਗੱਲ ਸਾਰੀ ਬੇਬੁਨਿਆਦ ਹੈ। ਅਸਲ ਅੰਦਰੋਂ ਉਹਦਾ ਡਰ, ਉਹਦਾ ਭੈ ਜਿਹੜਾ ਉਹ ਬੋਲਦਾ ਵਾ। ਜਿੱਦਾਂ ਮੈਡਮ ਨੇ ਕਿਹਾ ਕਿ ਚੰਦ ਦਿਨ ਤਾਂ ਪਹਿਲਾਂ ਸਾਡੇ ਘਰ ਬੁਲਾ ਕੇ ਤੇ ਉਹਨੇ ਪਬਲਿਕਲੀ ਸਾਡੀ ਸਪੋਰਟ ਕੀਤੀ ਹੈ। ਸਾਰੇ ਐਮਸੀਆਂ ਆਪਣੇ ਇਲਾਕੇ ਦੇ ਬੰਦਿਆਂ ਨੂੰ ਕਿਹਾ ਕਿ ਆਪਾਂ ਖਹਿਰਾ ਸਾਹਿਬ ਬਹੁਤ ਅੱਛੇ ਲੀਡਰ ਨੇ, ਫਾਈਟਰ ਨੇ, ਸ਼ਬਦ ਵਰਤਿਆ ਫਾਈਟਰ, ਤੇ ਮੈਂ ਉਹਨਾਂ ਦੀ ਸਪੋਰਟ ਕਰਦਾ ਵਾਂ। ਤੇ ਹੁਣ ਅਗਲੇ 3-4 ਦਿਨ ਚ ਕੀ ਹੋ ਗਿਆ ਸੀਗਾ? ਮੇਰਾ ਮੰਨਣਾ ਵਾ ਕਿ ਗੋਲਡੀ ਨੂੰ ਉਹਨਾਂ ਨੇ ਸੰਗਲ ਪਾਇਆ ਵਾ, ਉਹਦੇ ਗਲ 'ਚ ਰੱਸਾ ਪਾਇਆ ਵਾ, ਜਿਹੜਾ ਵਿਜੀਲੈਂਸ ਦੀ ਜਾਂਚ ਚੱਬੇਵਾਲ ਨੂੰ ਲੈ ਗਏ ਨੇ ਤਿਤਲੀ ਬਣਾ ਕੇ, ਡਰਾ ਕੇ। ਐਨ ਉਸੇ ਤਰਜ਼ ਦੇ ਉੱਤੇ ਇਹਨਾਂ ਨੂੰ ਗੋਲਡੀ ਨੂੰ ਸੰਗਲ ਪਾਇਆ ਉਹਦੇ ਗਲ 'ਚ। ਇਨਕੁਆਇਰੀਆਂ ਚੱਲਦੀਆਂ ਨੇ। ਇੱਕ ਚੱਲਦੀ ਆ ਜਿਹੜਾ ਜਿੰਮਾਂ ਦੇ ਵਿੱਚ ਤੂੰ ਘੁਟਾਲਾ ਕੀਤਾ, ਦੂਸਰਾ ਜਿਹੜਾ ਤੂੰ ਆਪਣੀ ਫੈਕਟਰੀ ਲਾ ਕੇ ਇੰਟਰਲੌਕ ਟਾਈਲ ਵਿੱਚ ਹੀ ਸਾਰਿਆਂ ਨੂੰ ਧੱਕੇ ਦੇ ਨਾਲ ਵੱਧ ਰੇਟ ਦੇ ਉੱਤੇ, ਤੀਜਾ ਤੇਰਾ ਸ਼ਰਾਬ ਦੇ ਠੇਕਿਆਂ ਦੀ ਤੇਰੀ ਕੰਪਲੇਂਟ। ਇਨਕੁਆਇਰੀਆਂ ਦਾ ਰੱਸਾ ਪਾ ਕੇ ਉਹਨੂੰ ਧੱਕੇ ਨਾਲ ਲੈ ਕੇ। ਵਰਨਾ ਜਿਹੜਾ ਬੰਦਾ 2-3 ਦਿਨ ਪਹਿਲਾਂ ਸਾਡੀ ਸਪੋਰਟ ਕਰ ਰਿਹਾ, ਉਹ ਕਿਉਂ ਜਾਊਗਾ? ਐਡਾ ਤਾਂ ਬੇਗੈਰਤਾ ਕੋਈ ਨਹੀਂ ਹੁੰਦਾ ਜੀ। ਦੱਸੋ ਕੀ ਟੌਰਚਰ ਹੋਇਆ ਜੀ? ਐਮਐਲਏ ਬਣਾਉਣਾ ਟੌਰਚਰ ਆ ਉਸ ਨੂੰ? ਹੁਣ ਪਾਰਲੀਮੈਂਟ ਦੀ ਇਲੈਕਸ਼ਨ ਲੜਿਆ, ਉਹਦੀ ਆਪਣੀ ਨਲਾਇਕੀ ਆ, ਉਹਨੂੰ ਪਈ ਵੋਟ ਹੀ 75,000 ਪਈ ਆ। ਪਾਰਟੀ ਸਿਰਫ ਇਸ ਕਰਕੇ ਗੋਲਡੀ ਨੂੰ ਟਿਕਟ ਦੇ ਦੇ ਕਿ ਉਹਨੂੰ ਇਹ ਸੀਟ ਹਾਰ ਜਵੇ, ਇਸ ਕਰਕੇ ਉਹਦੀ ਗੱਲ ਸਾਰੀ ਬੇਬੁਨਿਆਦ ਹੈ। ਅਸਲ ਅੰਦਰੋਂ ਉਹਦਾ ਡਰ, ਉਹਦਾ ਭੈ ਜਿਹੜਾ ਉਹ ਬੋਲਦਾ ਵਾ, ਔਰ ਉਹ ਜਿਹੜਾ ਮੇਰੇ ਹਿਸਾਬ ਨਾਲ ਉਹਨੇ ਆਪਣੇ ਆਪ ਨੂੰ ਬਹੁਤ ਮੇਜਰ ਪੋਲੀਟੀਕਲ ਬਲੰਡਰ ਕੀਤਾ। ਔਰ ਦਿਨ ਦੂਰ ਨਹੀਂਗਾ, ਕੈਮਰੇ ਯਾਦ ਰੱਖੋ ਤੇ ਸਟੇਟਮੈਂਟ ਮੇਰੀ ਕੱਢ ਲੈਣਾ। ਥੋੜੇ ਸਮੇਂ ਬਾਅਦ, ਮਤਲਬ ਕਿ ਹੋ ਸਕਦਾ ਕੁਝ ਮਹੀਨੇ ਜਾਂ ਸਾਲ ਡੇਢ ਸਾਲ ਬਾਅਦ, ਇਹੀ ਗੋਲਡੀ ਦੁਬਾਰਾ ਕਾਂਗਰਸ ਵਿੱਚ ਘਰ ਵਾਪਸੀ ਦੀ ਗੱਲ ਕਰੇਗਾ ਔਰ
ਕੀ ਲੱਗਦਾ ਸਰ?
ਕਵੇਗਾ ਕਿ ਸ਼ੀਤਲ ਅੰਗੁਰਾਲ ਜਿੱਦਾਂ ਕਹਿੰਦਾ ਸੀਗਾ ਕਿ ਮੈਨੂੰ ਜਿਹੜਾ ਆਪਰੇਸ਼ਨ ਲੋਟਸ ਦਾ ਬਕਵਾਸ ਕਰਾਇਆ ਝਾੜੂ ਨੇ ਜਿੱਦਣ ਉਹ ਬੀਜੇਪੀ 'ਚ ਗਿਆ ਜਲੰਧਰ ਵਾਲਾ ਐਮਐਲਏ, ਐਦਾਂ ਆਣ ਕੇ ਇਲਜ਼ਾਮ ਲਾਵੇਗਾ ਕਿ ਮੇਰੇ ਤੇ ਵਿਜੀਲੈਂਸ ਦਾ ਦਬਾਅ ਪਾ ਕੇ ਮੈਨੂੰ ਧੱਕੇ ਨਾਲ ਲੈ ਕੇ ਗਏ। ਇਹ ਹਰ ਇੱਕ ਗੱਲ ਸਟ੍ਰੈਟਜੀ ਹੁੰਦੀ ਪਾਰਟੀਆਂ ਦੀ। ਅੱਜ ਤੋਂ 6 ਮਹੀਨੇ ਪਹਿਲਾਂ ਲੈ ਜਾਂਦੇ ਤੇ ਫਿਰ ਲੋਕ ਸਭਾ ਦੀ ਇਲੈਕਸ਼ਨ ਤੇ ਕੀ ਪ੍ਰਭਾਵ ਪੈਣਾ ਸੀ? ਉਹ ਕਹਿੰਦੇ ਇਲੈਕਸ਼ਨ ਚੱਲ ਲੈਣ ਦਿਓ, ਇਲੈਕਸ਼ਨ ਦੇ ਵਿੱਚ ਵੜ ਲੈਣ ਦਿਓ, ਨਾਮਜ਼ਦਗੀਆਂ ਦੇ ਨੇੜੇ ਆ ਲੈਣ ਦਿਓ, ਮਾਹੌਲ ਬਣ ਲੈਣ ਦਿਓ, ਤਾਂ ਕਰਕੇ ਉਹ ਲੈ ਕੇ ਗਏ ਨੇ। ਇਹ ਮੈਂ ਗੱਲ ਤੁਸੀਂ ਮੈਨੂੰ ਦੱਸੋ, ਤੁਸੀਂ ਆਪ ਬੜੇ ਸੁਲਝੇ ਹੋਏ ਪੱਤਰਕਾਰ ਆ, ਜਿਹੜਾ ਪਰਸੋਂ ਤੱਕ ਸਾਡੀ ਸਪੋਰਟ ਕਰਦਾ ਸੀ, ਜਿਹੜਾ ਮੈਨੂੰ ਦੋ ਵਾਰੀ ਘਰ ਸੱਦ ਕੇ ਤੇ ਵਰਕਰਾਂ ਨੂੰ ਸੱਦ ਕੇ ਸੌਹਾਂ ਖਾ ਰਿਹਾ, ਉਹਦੀ ਧਰਮ ਪਤਨੀ ਜਿਹੜੀ ਆ ਉਹ ਮੇਰੇ ਹੱਕ ਵਿੱਚ ਜਿੰਦਾਬਾਦ ਕਰ ਰਹੀ ਆ, ਤਾਂ ਹੁਣ ਕੀ ਹੋ ਗਿਆ 2 ਦਿਨ ਦੇ ਵਿੱਚ? ਜਿੱਦਾਂ ਮੈਡਮ ਨੇ ਕਿਹਾ ਕਿ ਚੰਦ ਦਿਨ ਤਾਂ ਪਹਿਲਾਂ ਸਾਡੇ ਘਰ ਬੁਲਾ ਕੇ ਤੇ ਉਹਨੇ ਪਬਲਿਕਲੀ ਸਾਡੀ ਸਪੋਰਟ ਕੀਤੀ ਹੈ। ਸਾਰੇ ਐਮਸੀਆਂ ਆਪਣੇ ਇਲਾਕੇ ਦੇ ਬੰਦਿਆਂ ਨੂੰ ਕਿਹਾ ਕਿ ਆਪਾਂ ਖਹਿਰਾ ਸਾਹਿਬ ਬਹੁਤ ਅੱਛੇ ਲੀਡਰ ਨੇ, ਫਾਈਟਰ ਨੇ, ਸ਼ਬਦ ਵਰਤਿਆ ਫਾਈਟਰ, ਤੇ ਮੈਂ ਉਹਨਾਂ ਦੀ ਸਪੋਰਟ ਕਰਦਾ ਵਾਂ। ਤੇ ਹੁਣ ਅਗਲੇ 3-4 ਦਿਨ ਚ ਕੀ ਹੋ ਗਿਆ ਸੀਗਾ? ਮੇਰਾ ਮੰਨਣਾ ਵਾ ਕਿ ਗੋਲਡੀ ਨੂੰ ਉਹਨਾਂ ਨੇ ਸੰਗਲ ਪਾਇਆ ਵਾ, ਉਹਦੇ ਗਲ 'ਚ ਰੱਸਾ ਪਾਇਆ ਵਾ, ਜਿਹੜਾ ਵਿਜੀਲੈਂਸ ਦੀ ਜਾਂਚ ਚੱਬੇਵਾਲ ਨੂੰ ਲੈ ਗਏ ਨੇ ਤਿਤਲੀ ਬਣਾ ਕੇ ਡਰਾ ਕੇ, ਐਨ ਉਸੇ ਤਰਜ਼ ਦੇ ਉੱਤੇ ਇਹਨਾਂ ਨੂੰ ਗੋਲਡੀ ਨੂੰ ਸੰਗਲ ਪਾਇਆ ਉਹਦੇ ਗਲ 'ਚ। ਇਨਕੁਆਇਰੀਆਂ ਚੱਲਦੀਆਂ ਨੇ, ਇੱਕ ਚੱਲਦੀ ਆ ਜਿਹੜਾ ਜਿੰਮਾਂ ਦੇ ਵਿੱਚ ਤੂੰ ਘੋਟਾਲਾ ਕੀਤਾ, ਦੂਸਰਾ ਜਿਹੜਾ ਤੂੰ ਆਪਣੀ ਫੈਕਟਰੀ ਲਾ ਕੇ ਇੰਟਰਲੌਕ ਟਾਈਲ ਵਿੱਚ ਹੀ ਸਾਰਿਆਂ ਨੂੰ ਧੱਕੇ ਦੇ ਨਾਲ ਵੱਧ ਰੇਟ ਦੇ ਉੱਤੇ, ਤੀਜਾ ਤੇਰਾ ਸ਼ਰਾਬ ਦੇ ਠੇਕਿਆਂ ਦੀ ਤੇਰੀ ਕੰਪਲੇਂਟ। ਇਨਕੁਆਇਰੀਆਂ ਦਾ ਰੱਸਾ ਪਾ ਕੇ ਉਹਨੂੰ ਧੱਕੇ ਨਾਲ ਲੈ ਕੇ, ਵਰਨਾ ਜਿਹੜਾ ਬੰਦਾ 2-3 ਦਿਨ ਪਹਿਲਾਂ ਸਾਡੀ ਸਪੋਰਟ ਕਰ ਰਿਹਾ ਉਹ ਕਿਉਂ ਜਾਊਗਾ? ਐਡਾ ਤਾਂ ਬੇਗੈਰਤਾ ਕੋਈ ਨਹੀਂ ਹੁੰਦਾ ਜੀ। ਦੱਸੋ ਕੀ ਟੌਰਚਰ ਹੋਇਆ ਜੀ? ਐਮਐਲਏ ਬਣਾਉਣਾ ਟੌਰਚਰ ਆ ਉਸ ਨੂੰ? ਹੁਣ ਪਾਰਲੀਮੈਂਟ ਦੀ ਇਲੈਕਸ਼ਨ ਲੜਿਆ, ਉਹਦੀ ਆਪਣੀ ਨਲਾਇਕੀ ਆ, ਉਹਨੂੰ ਪਈ ਵੋਟ ਹੀ 75,000 ਪਈ ਆ। ਪਾਰਟੀ ਸਿਰਫ ਇਸ ਕਰਕੇ ਗੋਲਡੀ ਨੂੰ ਟਿਕਟ ਦੇ ਦੇ ਕਿ ਉਹਨੂੰ ਇਹ ਸੀਟ ਹਾਰ ਜਵੇ, ਇਸ ਕਰਕੇ ਉਹਦੀ ਗੱਲ ਸਾਰੀ ਬੇਬੁਨਿਆਦ ਹੈ। ਅਸਲ ਅੰਦਰੋਂ ਉਹਦਾ ਡਰ, ਉਹਦਾ ਭੈ ਜਿਹੜਾ ਉਹ ਬੋਲਦਾ ਵਾ, ਔਰ ਉਹ ਜਿਹੜਾ ਮੇਰੇ ਹਿਸਾਬ ਨਾਲ ਉਹਨੇ ਆਪਣੇ ਆਪ ਨੂੰ ਬਹੁਤ ਮੇਜਰ ਪੋਲੀਟੀਕਲ ਬਲੰਡਰ ਕੀਤਾ। ਔਰ ਦਿਨ ਦੂਰ ਨਹੀਂਗਾ, ਕੈਮਰੇ ਯਾਦ ਰੱਖੋ ਤੇ ਸਟੇਟਮੈਂਟ ਮੇਰੀ ਕੱਢ ਲੈਣਾ। ਥੋੜੇ ਸਮੇਂ ਬਾਅਦ, ਮਤਲਬ ਕਿ ਹੋ ਸਕਦਾ ਕੁਝ ਮਹੀਨੇ ਜਾਂ ਸਾਲ ਡੇਢ ਸਾਲ ਬਾਅਦ, ਇਹੀ ਗੋਲਡੀ ਦੁਬਾਰਾ ਕਾਂਗਰਸ ਵਿੱਚ ਘਰ ਵਾਪਸੀ ਦੀ ਗੱਲ ਕਰੇਗਾ ਔਰ ਕਵੇਗਾ ਕਿ ਸ਼ੀਤਲ ਅੰਗੁਰਾਲ ਜਿੱਦਾਂ ਕਹਿੰਦਾ ਸੀਗਾ ਕਿ ਮੈਨੂੰ ਜਿਹੜਾ ਆਪਰੇਸ਼ਨ ਲੋਟਸ ਦਾ ਬਕਵਾਸ ਕਰਾਇਆ ਝਾੜੂ ਨੇ ਜਿੱਦਣ ਉਹ ਬੀਜੇਪੀ 'ਚ ਗਿਆ ਜਲੰਧਰ ਵਾਲਾ ਐਮਐਲਏ, ਐਦਾਂ ਆਣ ਕੇ ਇਲਜ਼ਾਮ ਲਾਵੇਗਾ ਕਿ ਮੇਰੇ ਤੇ ਵਿਜੀਲੈਂਸ ਦਾ ਦਬਾਅ ਪਾ ਕੇ ਮੈਨੂੰ ਧੱਕੇ ਨਾਲ ਲੈ ਕੇ ਗਏ।
ਕੀ ਲੱਗਦਾ ਸਰ?
ਇਹ ਹਰ ਇੱਕ ਗੱਲ ਸਟ੍ਰੈਟਜੀ ਹੁੰਦੀ ਪਾਰਟੀਆਂ ਦੀ। ਅੱਜ ਤੋਂ 6 ਮਹੀਨੇ ਪਹਿਲਾਂ ਲੈ ਜਾਂਦੇ ਤੇ ਫਿਰ ਲੋਕ ਸਭਾ ਦੀ ਇਲੈਕਸ਼ਨ ਤੇ ਕੀ ਪ੍ਰਭਾਵ ਪੈਣਾ ਸੀ? ਉਹ ਕਹਿੰਦੇ ਇਲੈਕਸ਼ਨ ਚੱਲ ਲੈਣ ਦਿਓ, ਇਲੈਕਸ਼ਨ ਦੇ ਵਿੱਚ ਵੜ ਲੈਣ ਦਿਓ, ਨਾਮਜ਼ਦਗੀਆਂ ਦੇ ਨੇੜੇ ਆ ਲੈਣ ਦਿਓ, ਮਾਹੌਲ ਬਣ ਲੈਣ ਦਿਓ, ਤਾਂ ਕਰਕੇ ਉਹ ਲੈ ਕੇ ਗਏ ਨੇ। ਇਹ ਮੈਂ ਗੱਲ ਤੁਸੀਂ ਮੈਨੂੰ ਦੱਸੋ, ਤੁਸੀਂ ਆਪ ਬੜੇ ਸੁਲਝੇ ਹੋਏ ਪੱਤਰਕਾਰ ਆ, ਜਿਹੜਾ ਪਰਸੋਂ ਤੱਕ ਸਾਡੀ ਸਪੋਰਟ ਕਰਦਾ ਸੀ, ਜਿਹੜਾ ਮੈਨੂੰ ਦੋ ਵਾਰੀ ਘਰ ਸੱਦ ਕੇ ਤੇ ਵਰਕਰਾਂ ਨੂੰ ਸੱਦ ਕੇ ਸੌਹਾਂ ਖਾ ਰਿਹਾ, ਉਹਦੀ ਧਰਮ ਪਤਨੀ ਜਿਹੜੀ ਆ ਉਹ ਮੇਰੇ ਹੱਕ ਵਿੱਚ ਜਿੰਦਾਬਾਦ ਕਰ ਰਹੀ ਆ, ਤਾਂ ਹੁਣ ਕੀ ਹੋ ਗਿਆ 2 ਦਿਨ ਦੇ ਵਿੱਚ?